ਮੰਡੀ ਬਰੀਵਾਲਾ ਥਾਣਾ ਸਦਰ ਦੇ ਸਾਹਮਣੇ ਧਰਨਾ ਮਾਰਿਆ। ਇਹ ਸਾਡਾ ਧਰਨਾ ਲਗਾਤਾਰ 3-4 ਦਿਨ ਤੋਂ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ।
ਸਾਡੇ ਘਰੇ ਗਏ ਸੀਗੇ।
ਕੌਣ ਗਿਆ ਸੀਗਾ ਜੀ?
ਇੱਕ ਸੇਮਾ ਸੀ, ਇੱਕ ਪ੍ਰੇਮਾ ਸੀਗਾ।
ਇਹ ਕੌਣ ਹੈ ਜੀ ਇਹ ਬੰਦੇ?
ਤਿੰਨ ਜਾਣੇ ਹੋਰ ਸੀ ਨਾ, ਸਰਪੰਚ ਦੇ ਬੰਦੇ।
ਅੱਛਾ।
ਜਿਹੜੇ ਮਜ਼ਦੂਰ ਆ ਸਾਡੇ, ਇਹ ਔਰਤਾਂ, ਇਹਨਾਂ ਨਾਲ ਬਹੁਤ ਜ਼ਬਰ ਹੋਇਆ, ਇਹਨਾਂ ਨਾਲ ਬਹੁਤ ਇਹਨਾਂ ਨਾਲ ਧੱਕਾ ਹੋਇਆ ਹੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਰਪੰਚ ਅਤੇ ਉਸ ਦੇ ਸਾਥੀਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ ਲਈ ਮਜ਼ਦੂਰ ਜਥੇਬੰਦੀਆਂ ਵੱਲੋਂ ਥਾਣਾ ਬਰੀਵਾਲਾ ਅੱਗੇ ਅਣਮਿੱਥੇ ਸਮੇਂ ਲਈ ਲਗਾਇਆ ਧਰਨਾ। ਸਰਪੰਚ ਤੇ ਜਾਤੀ ਸ਼ਬਦ ਬੋਲਣ ਦੇ ਲਾਏ ਇਲਜ਼ਾਮ। ਕਾਰਵਾਈ ਨਾ ਕੀਤੇ ਜਾਣ ਤੇ ਕੀਤਾ ਜਾਵੇਗਾ ਰੋਡ ਮੁੱਖ ਮਾਰਗ ਜਾਮ। ਸਰਪੰਚ ਵੱਲੋਂ ਪੱਤਰਕਾਰਾਂ ਤੋਂ ਬਣਾਈ ਰੱਖੀ ਦੂਰੀ, ਫੋਨ ਨਾ ਹੀ ਚੁੱਕਣ ਦੀ ਖੇਚਲ ਕੀਤੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜੰਮੂਆਣਾ ਵਿੱਚ ਵਿਖੇ ਪਿੰਡ ਦੇ ਮਜ਼ਦੂਰਾਂ ਵੱਲੋਂ ਸਰਪੰਚ ਉੱਪਰ ਗਰੀਬਾਂ ਤੇ ਤਸ਼ੱਦਦ ਕਰਨ ਅਤੇ ਜਾਤੀ ਸੂਚਕ ਸ਼ਬਦ ਵਰਤਣ ਦੇ ਦੋਸ਼ ਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਮਜ਼ਦੂਰ ਜਥੇਬੰਦੀਆਂ ਦੇ ਆਗੂ ਜਗਜੀਤ ਸਿੰਘ ਜੱਸੇਆਣਾ ਨੇ ਦੱਸਿਆ ਕਿ ਬੀਤੇ ਦਿਨੀਂ ਪਿੰਡ ਦੇ ਮਜ਼ਦੂਰਾਂ ਉੱਪਰ ਸਰਪੰਚ ਅਤੇ ਉਸ ਦੇ ਸਾਥੀਆਂ ਵੱਲੋਂ ਪਿਛਲੀ ਰੰਜਿਸ਼ ਤੇ ਚੱਲਦਿਆਂ ਪਿੰਡ ਜੰਮੂਆਣਾ ਦੇ ਮਜ਼ਦੂਰ ਪਰਿਵਾਰ ਅਤੇ ਮਹਿਲਾਵਾਂ ਤੇ ਘਰ ਵਿੱਚ ਦਾਖਲ ਹੋ ਕੇ ਅੰਨ੍ਹਾ ਤਸ਼ੱਦਦ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਪਰਿਵਾਰ ਦੇ ਜ਼ਖਮੀ ਵਿਅਕਤੀਆਂ ਨੂੰ ਕਈ ਪ੍ਰਕਾਰ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ, ਪਰ ਉਕਤ ਸਰਪੰਚ ਅਤੇ ਉਸ ਦੇ ਸਾਥੀਆਂ ਤੇ ਕਾਨੂੰਨੀ ਕਾਰਵਾਈ ਨਾ ਕੀਤੇ ਜਾਣ ਤੇ ਅਣਮਿੱਥੇ ਸਮੇਂ ਲਈ ਥਾਣਾ ਮੰਡੀ ਬਰੀਵਾਲਾ ਦੇ ਅੱਗੇ ਧਰਨਾ ਲਗਾਇਆ ਜਾ ਰਿਹਾ ਹੈ। ਜੇਕਰ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਨਾ ਕੀਤਾ ਗਿਆ ਤਾਂ ਜਲਦ ਹੀ ਮੁੱਖ ਮਾਰਗ ਉੱਪਰ ਜਾਮ ਲਗਾਇਆ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮੈਂ ਜਗਜੀਤ ਸਿੰਘ ਜੱਸਿਆਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾ ਸੰਯੁਕਤ ਸਕੱਤਰ। ਅੱਜ ਅਸੀਂ ਮੰਡੀ ਬਰੀਵਾਲਾ ਥਾਣਾ ਸਦਰ ਦੇ ਸਾਹਮਣੇ ਧਰਨਾ ਮਾਰਿਆ। ਇਹ ਸਾਡਾ ਧਰਨਾ ਲਗਾਤਾਰ 3-4 ਦਿਨ ਤੋਂ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ।
ਕੀ ਮਾਮਲਾ ਕੀ?
ਮਾਮਲਾ ਕਿ ਪਿੰਡ ਜੰਮੂਆਣੇ ਦੇ ਵਿੱਚ ਜੋਰਾ ਸਿੰਘ ਨਾਂ ਦਾ ਮਜ਼ਦੂਰ, ਜਿਹੜਾ ਐਸਸੀ ਜਾਤੀ ਨਾਲ ਸੰਬੰਧ ਰੱਖਦਾ, ਪਿੰਡ ਦੇ ਸਰਪੰਚ ਨੇ ਉਹਨੂੰ ਆਪਣੇ ਘਰੇ ਬੁਲਾ ਕੇ ਉਹਦੇ ਤੇ ਆਪਦੇ ਵਿਅਕਤੀਆਂ ਤੋਂ, ਬੰਦਿਆਂ ਤੋਂ ਤਸ਼ੱਦਦ ਕਰਵਾਇਆ। ਅੱਛਾ। ਜਿਹਦੇ ਨਾਲ ਮਜ਼ਦੂਰ ਦੇ ਬਾਂਹ ਟੁੱਟ ਗਈ ਤੇ ਕਾਫੀ ਹੋਰ ਸੱਟਾਂ ਲੱਗੀਆਂ। ਇੱਥੇ ਹੀ ਬਸ ਨਹੀਂ, ਦੂਜੇ ਦਿਨੋਂ 20 ਤਰੀਕ ਨੂੰ, 20 ਜਨਵਰੀ ਨੂੰ ਉਹਨੇ ਉਸ ਦੀ ਮਾਂ ਦੇ ਵੀ ਘਰੇ ਜਾ ਕੇ ਹਮਲਾ ਕੀਤਾ, ਉਹਦੇ ਤੇ ਉਹਦੇ ਸੱਟਾਂ ਲੱਗੀਆਂ। ਉਹਦੀਆਂ ਕੰਨਾਂ ਵਾਲੀਆਂ ਵਾਲੀਆਂ ਜਿਹੜੀਆਂ ਕੰਨਾਂ ਦੇ ਵਿੱਚੋਂ ਲਾਹ ਕੇ ਲੈ ਗਏ, ਪੱਟ ਕੇ ਲੈ ਗਏ। ਤੇ ਉਹ ਜਦੋਂ ਅਸੀਂ ਦਾਖਲ ਕਰਾਈ ਆ ਤਾਂ ਉਦੋਂ ਉਹਦੇ ਮਤਲਬ ਕਿ ਕਾਫੀ ਔਰ ਤੇ ਜ਼ਖਮੀ ਸੀ, ਉਹਦੇ ਕੰਨ ਵੀ ਕਾਫੀ ਜ਼ਖਮੀ ਸੀ।
ਮਤਲਬ ਪਹਿਲਾਂ ਉਹਨੇ ਉਹਦੇ ਪਤੀ ਤੇ ਤਸ਼ੱਦਦ ਕੀਤਾ ਆਪਣੇ ਘਰੇ ਸੱਦ ਕੇ।
ਹਾਂ।
ਉਸ ਤੋਂ ਬਾਅਦ ਚ, ਹਾਂਜੀ?
ਬੇਟੇ ਤੇ ਜੀ।
ਬੇਟੇ ਤੇ। ਅੱਛਾ, ਉਸ ਤੋਂ ਬਾਅਦ ਚ ਉਹਨਾਂ ਦੇ ਘਰੇ ਜਾ ਕੇ, ਉਹਨਾਂ ਦੇ ਜਿਹੜੇ ਘਰ ਦੇ ਅੰਦਰ ਜਾ ਕੇ ਉਹ ਮਹਿਲਾ ਦੀ ਕੁਟਾਈ ਕੀਤੀ।
ਕੁਟਾਈ ਕੀਤੀ।
ਅੱਛਾ, ਫਿਰ ਕੀ ਹੋਇਆ?
ਘਰ।
ਹਾਂਜੀ।
ਫਿਰ ਹੋਇਆ ਕਿ ਅਸੀਂ ਔਰਤ ਜ਼ਖਮੀ ਕਰਾਤੀ ਆ, ਜ਼ਖਮੀ ਔਰਤ ਦਾਖਲ ਕਰਾਤੀ। ਇਹਦੇ ਤੇ ਪੁਲਿਸ ਨੇ ਮੁੱਢਲੀ ਕਾਰਵਾਈ ਕੀਤੀ ਆ। ਅਜੇ ਤੱਕ ਜੋ MLR ਦੀ ਰਿਪੋਰਟ ਆ ਦੋਵਾਂ ਦੀ, ਉਹਦੇ ਤਹਿਤ ਇਹ 25 ਦੇ ਮਾਮਲਾ ਬਣਦਾ, 300।
ਕੌਣ ਆ ਜਿਹਨੇ ਹਮਲਾ ਕੀਤਾ, ਕਿਹਨੇ ਤਸ਼ੱਦਦ ਕੀਤਾ?
ਇਹ ਅੱਠ ਸੱਤ ਬੰਦੇ ਆਏ ਆ, ਉਹਨਾਂ ਨੇ ਇਹ ਹਮਲਾ ਕੀਤਾ ਪਿੰਡ ਦੇ।
ਕਿਹੜਾ ਕੋਈ ਕਿਸੇ ਦਾ?
ਬੰਦੇ ਆ ਜੀ।
ਇਹ ਸਰਪੰਚ ਦੇ ਬੰਦੇ ਆ, ਜਿਹੜਾ ਮੌਜੂਦਾ ਸਰਪੰਚ ਹੈ ਜੰਮੂਆਣੇ ਦਾ, ਉਹਦੇ ਬੰਦੇ।
ਕੀ ਨਾਂ ਕੀ ਸਰਪੰਚ ਦਾ?
ਸਰਪੰਚ ਹੀ ਰਿਹਾ ਸਾਰਾ।
ਗੁਰਬਾਜ।
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਸਰਪੰਚ।
ਅੱਛਾ, ਇਹ ਇਹਦੇ ਬੰਦੇ ਆ?
ਇਸ ਦੇ ਬੰਦੇ ਆ।
ਅੱਛਾ, ਫਿਰ ਕੀ ਹੋਇਆ?
ਤੇ ਇਹਨਾਂ ਦੀ ਪੁਰਾਣੀ ਰੰਜਿਸ਼ ਇਹ ਹੈ ਕਿ ਇਲੈਕਸ਼ਨ ਸਮੇਂ ਕੋਈ ਇਹਨਾਂ ਦਾ ਤੂੰ ਤੂੰ ਮੈਂ ਤਕਰਾਰ ਹੋਇਆ ਸੀ।
ਹਾਂਜੀ, ਹਾਂਜੀ।
ਉਹਦੇ ਤੋਂ ਖਾਰ ਖਾ ਕੇ ਇਹਨਾਂ ਨੇ ਇਹਨਾਂ ਤੇ ਹਮਲਾ ਕੀਤਾ। ਤੇ ਗੁੰਡਾਗਰਦੀ ਇੰਨੀ ਕੀਤੀ ਵੀ ਫਿਰ ਹਸਪਤਾਲ ਦੇ ਵਿੱਚ ਵੀ ਜੋਰਾ ਸਿੰਘ ਦੇ ਉੱਤੇ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਓਕੇ।
ਅਸੀਂ 4, 5, 6 ਦਿਨਾਂ ਤੋਂ, ਇੱਕ ਹਫ਼ਤੇ ਤੋਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਇੱਥੇ ਡਟੇ ਹੋਏ ਹਾਂ। ਅਸੀਂ ਲਗਾਤਾਰ ਮੋਰਚਾ ਗੱਡ ਕੇ ਬੈਠੇ ਹਾਂ। ਅਜੇ ਤੱਕ ਪਰਚਾ ਦਰਜ ਨਹੀਂ ਹੋਇਆ। ਅੱਛਾ। ਕੋਈ ਪਰਚਾ ਨਹੀਂ ਦਰਜ। SHO ਵੀ ਅੰਦਰ ਬੈਠਾ, ਉਹਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅੱਛਾ। ਵੀ ਅਸੀਂ ਤੁਹਾਡੀ ਕੋਈ ਕਾਰਵਾਈ ਕਰਦੇ ਹਾਂ। ਸਾਡੀ ਕਾਰਵਾਈ ਜੇ ਨਹੀਂ ਕਰੂਗੀ, ਪ੍ਰਸ਼ਾਸਨ ਕਰੂਗਾ, ਇਹ ਪੁਲਿਸ ਪ੍ਰਸ਼ਾਸਨ ਨਹੀਂ ਕਰੂਗਾ, ਤਾਂ ਫਿਰ ਅਸੀਂ ਕੱਲ੍ਹ ਨੂੰ ਸਰਾਏ ਨਾਗਾ ਰੋਡ ਜਾਮ ਕਰਾਂਗੇ।
ਵੱਡਾ ਜਾਮ।
ਵੱਡਾ ਇਕੱਠ ਕਰਕੇ ਹਾਈਵੇ ਜਾਮ ਕਰਾਂਗੇ।
ਠੀਕ ਹੈ, thank you.
ਇੱਕ ਸੇਮਾ ਸੀ, ਇੱਕ ਪ੍ਰੇਮਾ ਸੀਗਾ।
ਇਹ ਕੌਣ ਹੈ ਜੀ ਇਹ ਬੰਦੇ?
ਤਿੰਨ ਜਾਣੇ ਹੋਰ ਸੀ ਨਾ, ਸਰਪੰਚ ਦੇ ਬੰਦੇ।
ਅੱਛਾ।
ਜ਼ਿਮੀਂਦਾਰ ਜਾਤੀ।
ਜ਼ਿਮੀਂਦਾਰ ਸਾਨੂੰ ਬਹੁਤ ਬੋਲੇ ਆ, ਕੁੱਟਿਆ ਮਾਰਿਆ ਵੀ ਹੈਗਾ। ਹਾਂਜੀ। ਤੇ ਗਾਲਾਂ ਵੀ ਕੱਢੀਆਂ ਗਾ, ਕੁੱਤਗੋ ਚਵਲੋ ਚੂੜਗੋ, ਵੀ ਤੁਹਾਨੂੰ ਟਰੈਕਟਰ ਮਗਰ ਪਾ ਕੇ ਘੜੀਸਾਂਗੇ ਅਸੀਂ ਅਖੇ।
ਕਿੰਨੇ ਕਿਹਾ ਇਹ ਗੱਲਾਂ ਸਾਰੀਆਂ?
ਇਹ ਕਹੀਆਂ ਗਾ ਸੇਮੇ ਨੇ ਤੇ ਪ੍ਰੇਮੇ ਨੇ ਤੇ ਇੱਕ ਦਰਸ਼ਨਾ। ਤਿੰਨਾਂ ਜਣਿਆਂ ਨੇ ਕਹੀਆਂ ਗਾ।
ਠੀਕ ਹੈ।
ਸਰਪੰਚ ਨੇ ਘੱਲੇ ਆ ਸਾਨੂੰ ਬੰਦਿਆਂ ਨੂੰ।
ਕਿਹੜੇ ਸਰਪੰਚ ਨੇ?
ਜਗਸੀਰ ਸਿੰਘ ਨੇ।
ਅੱਛਾ।
ਛੋਟੇ ਦੇ ਵੀ ਮਾਰਨ ਲੱਗ ਗਏ ਮੁੰਡੇ ਦੇ।
ਤੁਹਾਡੇ ਘਰੇ ਹੀ?
ਹਾਂ, ਘਰੇ ਹੀ, ਘਰੇ ਅੰਦਰ ਹੀ ਵੜ ਗਿਆ ਸਿੱਧਾ ਜਾ ਕੇ। ਅੱਛਾ। ਕੰਨਾਂ ਦੀਆਂ ਵਾਲੀਆਂ ਵੀ ਖਿੱਚ ਕੇ ਲੈ ਗਏ।
ਅੱਛਾ, ਉਹ ਲੈ ਗਏ ਕਿ ਤੁਹਾਡੇ ਕੋਲੇ ਹੀ ਰਹਿ ਗਈਆਂ?
ਨਹੀਂ, ਨਹੀਂ, ਉਹ ਲੈ ਗਏ, ਪੂਰਾ ਹੀ ਹਮਲਾ ਕੀਤਾ ਸਾਡੇ
ਨਾਲ ਹੀ ਲੈ ਗਏ। ਅੱਛਾ। ਹਾਂਜੀ। ਅੱਛਾ, ਅੱਛਾ। ਹੁਣ ਤੁਸੀਂ ਕੀ ਚਾਹੁੰਦੇ ਹੋ ਸੂਬਾ ਸਰਕਾਰ ਤੋਂ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਐਂ ਕਹਿੰਦੇ ਵੀ ਉਹਨਾਂ ਤੇ ਪਰਚਾ ਕੱਟਿਆ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਠੀਕ ਹੈ।
ਹਾਂਜੀ।
ਧੰਨਵਾਦ ਜੀ।
ਬਾਈ ਜੀ, ਪਿੰਡ ਮੇਰਾ ਜੰਮੂਆਣਾ ਹੈ।
ਠੀਕ ਹੈ ਜੀ।
ਵੀਰਪਾਲ ਕੌਰ ਮੇਰਾ ਨਾਮ ਹੈ।
ਠੀਕ ਹੈ।
ਦਿਹਾਤੀ ਮਜ਼ਦੂਰ ਸਭਾ ਦੀ ਮੈਂ ਸਕੱਤਰ ਹਾਂ।
ਕੀ ਹੋਇਆ ਕੀ ਹੈ ਜੀ, ਮਾਮਲਾ ਕੀ ਤੁਹਾਡਾ?
ਮਾਮਲਾ ਜੀ, ਜਿਹੜੇ ਮਜ਼ਦੂਰ ਆ ਸਾਡੇ, ਇਹ ਔਰਤਾਂ, ਇਹਨਾਂ ਨਾਲ ਬਹੁਤ ਜ਼ਬਰ ਹੋਇਆ, ਇਹਨਾਂ ਨਾਲ ਬਹੁਤ ਇਹਨਾਂ ਨਾਲ ਧੱਕਾ ਹੋਇਆ ਹੈ।
ਹਾਂਜੀ।
ਪਹਿਲਾਂ ਇਹਨਾਂ ਨੇ 18 ਤਰੀਕ ਨੂੰ ਮੁੰਡੇ ਦੇ ਆਹ ਕੁੱਟਮਾਰ ਕੀਤੀ ਸੀ ਇਹਨਾਂ ਨੇ 19 ਤਰੀਕ ਨੂੰ ਜੀ, ਸੱਦ ਕੇ ਕਹਿੰਦੇ ਅੱਜ ਰਾਜੀਨਾਮਾ ਕਰਵਾਉਣੇ ਆ।
ਹਾਂਜੀ। ਅੱਛਾ।
ਸਰਪੰਚ ਸਾਹਿਬ ਨੇ।
ਅੱਛਾ।
ਇਹਨਾਂ ਨੂੰ ਸੱਦ ਲਿਆ। ਘਰੇ ਸੱਦ ਕੇ ਇਹਨੇ ਗੁੰਡੇ ਘਰੇ ਬਹਾਏ ਸੀ ਆਪਦੇ। ਘਰੇ ਬਹਾ ਕੇ ਗੁੰਡੇ ਉਹਨਾਂ ਨੂੰ ਓਹਲੇ ਰੱਖਿਆ ਸੀਗਾ, ਇਹਨਾਂ ਨੂੰ ਇਹਦੇ ਨਾਲ ਲੈ ਗਿਆ ਚਾਰ ਪੰਜ ਬੰਦੇ ਆਪਦੇ ਵੀ ਚਲੋ ਰਾਜੀਨਾਮਾ ਕਰਵਾਉਂਦੇ ਆ ਸਾਡਾ।
ਹਾਂਜੀ।
ਜਦੋਂ ਉਹਨਾਂ ਨੇ ਆਖਿਆ ਵੀ ਰਾਜੀਨਾਮੇ ਦੇ ਮਾਮਲੇ 'ਚ ਲੈ ਕੇ ਗਏ, ਤੇ ਇਹਨੂੰ ਨਹੀਂ ਸੀ ਪਤਾਗਾ ਵੀ ਮੇਰੇ ਵਾਸਤੇ ਵੀ ਕੁੱਟਮਾਰ ਵਾਸਤੇ ਬੰਦੇ ਬਾਹੀ ਬੈਠਾ ਹੈ।
ਅੱਛਾ।
ਜਦੋਂ ਉਹਨਾਂ ਨੂੰ ਇਹਨਾਂ ਨੂੰ ਤਾਂ ਪਿੱਛੇ ਬਹਾਤਾ, ਆਪ ਇਕੱਲਾ ਆਇਆ ਇਹਨਾਂ ਕੋਲੇ। ਜਦੋਂ ਇਹਨਾਂ ਕੋਲੇ ਇਕੱਲਾ ਆਇਆ ਤੇ ਜਦੋਂ ਉਹਨਾਂ ਨਾਲ ਗੱਲਬਾਤ ਇਹਨਾਂ ਨਾਲ ਕੀਤੀ ਤੇ ਉੱਠ ਕੇ ਉਹ ਆ ਗਏ ਡਾਂਗਾਂ ਸੋਟੀਆਂ ਲੈ ਕੇ, ਉਹਨਾਂ ਕੋਲੇ ਸੀਗੀਆਂ। ਜਦੋਂ ਡਾਂਗਾਂ ਸੋਟੀਆਂ ਲੈ ਕੇ ਆ ਗਏ ਜੀ, ਤੇ ਇਹ ਮੁੜ ਕੇ ਵੀ ਇਹ ਮੁੰਡੇ ਤੇ ਕੁੱਟਮਾਰ ਕੀਤੀ, ਹਮਲਾ ਕੀਤਾ ਇਹਦੇ ਤੇ।
ਹਾਂਜੀ।
ਅੱਗੋਂ ਬਾਰ ਭੇੜ ਲਿਆ ਸਰਪੰਚ ਸਾਹਿਬ ਨੇ।
ਅੱਛਾ।
ਜਦੋਂ ਬਾਰ ਭੇੜ ਲਿਆ ਤੇ ਇਹ ਕਹਿੰਦਾ ਵੀ ਇਹਦਾ ਚਾਚਾ ਸੀਗਾ ਇੱਕ ਨਾਲ, ਕਹਿੰਦਾ ਵੀ ਚਾਚਾ ਬਾਰ ਭੇੜ ਲਿਆ ਇਹਨਾਂ ਨੇ ਵੀ ਆਪਣੇ ਤੇ ਕੁੱਟਮਾਰ ਕਰਨਗੇ। ਉਹ ਕਹਿੰਦਾ ਵੀ ਨਹੀਂ ਕਰਦੇ ਕੁੱਟਮਾਰ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਹੂੰ।
ਤੇ ਜਦੋਂ ਇਹਦੇ ਤੇ ਕੁੱਟਮਾਰ ਕਰਨ ਲੱਗੇ ਇਹਦੇ ਤੇ, ਤੇ ਇਹਨਾਂ ਨੇ ਬਾਰ ਖੋਲ੍ਹ ਲਿਆ, ਆ ਗਏ ਇਹ ਬਾਹਰ ਆ ਗਏ, ਕੁੱਟਮਾਰ ਮੁੰਡੇ ਤੇ ਬਹੁਤ ਜ਼ਿਆਦਾ ਕੀਤੀ ਇਹਦੇ ਤੇ।
ਹੂੰ ਹੂੰ
19 ਤਰੀਕ ਨੂੰ ਕੁੱਟਮਾਰ ਕੀਤੀ ਤੇ 20 ਤਰੀਕ ਨੂੰ ਸ਼ਾਮ ਨੂੰ ਰਾਤ ਨੂੰ ਇਹਨਾਂ ਦੇ ਘਰੇ ਗੁੰਡੇ ਵਾੜਤੇ ਉਹਨੇ।
ਅੱਛਾ।
ਸਰਪੰਚ ਸਾਹਿਬ ਨੇ। ਜਦੋਂ ਗੁੰਡੇ ਵਾੜਤੇ ਇਹਨਾਂ ਦੇ ਘਰੇ, ਇਹ ਮੁੰਡੇ ਘਰੇ ਹੈ ਨਹੀਂ ਸੀਗੇ।
ਹੂੰ।
ਕੱਲੀ ਬੀਬੀ ਸੀ ਘਰੇ ਇਹ ਤੇ ਇੱਕ ਇਹਦੀ ਨੂੰਹ ਸੀ ਘਰੇ।
ਹਾਂਜੀ।
ਜਦੋਂ ਇਹ ਘਰੇ ਨੂੰਹ ਸੀਗੀ ਇਹਦੀ ਤੇ ਇਹਨਾਂ ਨੂੰ ਖਿੱਚਾ ਧੂਹੀ ਕੀਤੀ ਤੇ ਉਹਨੇ ਗਾਲਾਂ ਮੰਦੇ ਕੱਢੇ ਆ ਕੇ। ਨਸ਼ੇ ਦੇ ਡੱਕੇ ਸੀਗੇ। ਇਹਨਾਂ ਨੂੰ ਖਿੱਚਾ ਧੂਹੀ ਕੀਤੀ ਵਿਚਾਰਿਆਂ ਨੂੰ, ਇਹਦੇ ਕੰਨ ਕੁੰਨ ਤੋੜ ਕੇ ਲੈ ਗਏ।
ਹਾਂਜੀ।
ਜਦੋਂ ਮੁੰਡਾ ਇਹਨਾਂ ਦਾ ਇੱਕ ਪਾਸੇ ਰਹਿੰਦਾ, ਘਰ ਦੂਰ ਹੈਗਾ, ਉਹ ਜਦੋਂ ਨੂੰ ਆਇਆ ਚੀਕ ਚਿੰਘਾੜਾ ਸੁਣ ਕੇ, ਜਦੋਂ ਇਹਦਾ ਦਿਓਰ ਸੀਗਾ, ਇਹਦਾ ਵੀ ਘਰ ਸਾਡੇ ਘਰ ਦੇ ਨਾਲ ਦੂਰ ਹੀ ਆ, ਪਿੱਛੇ ਹੀ ਰਹਿ ਜਾਂਦਾ ਘਰ ਕਾਫੀ ਵਾਟ ਤੇ।
ਹਾਂਜੀ।
ਜਦੋਂ ਉਹਨੂੰ ਚੀਕ ਚਿੰਘਾੜਾ ਸੁਣਿਆ, ਉਹਦੇ ਆਉਂਦਿਆਂ ਨੂੰ ਤਾਂ ਇਹਨਾਂ ਨੂੰ ਖਿੱਚਾ ਧੂਹੀ ਬਹੁਤ ਜ਼ਿਆਦਾ ਕਰਕੇ ਇਹਨਾਂ ਨੇ ਵੀ ਖਿੱਚ ਲਿਆਂਦਾ ਸੀ ਬਾਹਰ। ਜਦੋਂ ਬਾਹਰ ਖਿੱਚ ਲਿਆਂਦਾ ਇਹਨਾਂ ਨੇ, ਫਿਰ ਛਡਾਇਆ ਛਡੂਇਆ। ਉੱਥੇ ਵੀ ਫਿਰ ਇਹਨਾਂ ਨੇ ਸਰਪੰਚ ਸਾਹਿਬ ਨੇ ਗੱਲ ਬਣਾ ਲਈ ਵੀ ਗੱਡੀ ਤੋੜੀ ਆ। ਇਹਨਾਂ ਨੇ ਫਿਰ ਜਿਵੇਂ ਜਿਵੇਂ ਸੁਣਾਈ, ਇਹਨਾਂ ਨੇ ਰਜਾ ਕੇ ਨਸ਼ੇ ਦੇ ਨਾਲ ਗੁੰਡਿਆਂ ਨੂੰ ਇਹਨਾਂ ਦੇ ਘਰੇ ਵਾੜਿਆ ਜੀ।
ਅੱਛਾ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਸਰਕਾਰ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਇੱਕ ਤਾਂ ਇਨਸਾਫ ਹੋਣਾ ਚਾਹੀਦਾ ਜੀ ਇਹਨਾਂ ਨੂੰ, ਜੋ ਇਹਨਾਂ ਦੇ ਕਾਰਵਾਈ ਇਹਨਾਂ ਦੀ ਬਣਦੀ ਆ ਉਹ ਕੀਤੀ ਜਾਵੇ ਜੀ। ਬਹੁਤ ਇਹਨਾਂ ਨਾਲ ਧੱਕਾ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਸਾਜ਼ਿਸ਼ ਰਚੀ ਗਈ ਆ।
ਕਿਹਦੇ ਵੱਲੋਂ ਸਾਜ਼ਿਸ਼ ਰਚੀ?
ਇਹ ਸਰਪੰਚ ਸਾਹਿਬ ਵੱਲੋਂ ਤੇ ਇੱਕ ਉਹਨਾਂ ਦੇ ਭਰਾ ਹੈਗੇ ਜੀ ਨਿਰਮਲ ਸਿੰਘ ਨਿੰਮਾ ਜੀ।
ਅੱਛਾ।
ਉਹ ਪੁਰਾਣੀਆਂ ਰੰਜਿਸ਼ਾਂ ਦੇ ਤਹਿਤ ਤੇ ਅਸੀਂ ਮਤਲਬ ਇਹਨਾਂ ਨੂੰ ਜਿਹੜੇ ਘੜੰਮ ਚੌਧਰੀਆਂ ਨੂੰ ਬਣਾ ਬੈਠੇ ਤੇ ਇਹਨਾਂ ਦੇ ਵਾਸਤੇ ਅਸੀਂ ਸਾਰੇ ਆਪ ਹੀ ਮਤਲਬ ਹੈਗੇ ਆ ਗਲਤ ਆਂਗੇ ਜੀ।
ਉਦੋਂ ਬਾਅਦ ਦੇ ਵਿੱਚ ਕੀ ਹੋਇਆ ਜੀ, ਇਹਨਾਂ ਨੇ ਮੈਨੂੰ ਘਰੇ ਬੁਲਾ ਕੇ ਰਾਜੀਨਾਮੇ ਵਾਸਤੇ ਸੱਦ ਕੇ, ਉੱਥੋਂ ਸਾਨੂੰ ਨਹੀਂ ਪਤਾ ਸੀ ਵੀ ਆਹ ਕੰਮ ਹੋਣਾਗਾ। ਇਹਨਾਂ ਨੇ ਆਉਂਦਿਆਂ ਹੀ ਗੇਟ ਬੰਦ ਕਰਤਾ ਤੇ ਸਰਪੰਚ ਸਾਹਿਬ ਕਹਿੰਦੇ ਵੀ ਬੋਲ ਦੋ ਹਮਲਾ, ਸੱਟ ਲਓ। ਤੇ ਉਦੋਂ ਬਾਅਦ ਦੇ ਵਿੱਚ ਸਰਪੰਚ ਸਾਹਿਬ ਦਾ ਵੀ ਯੋਗ ਆ ਜੀ, ਇਹਦੇ ਭਰਾ ਜੀ ਤੇ 8-7 ਬੰਦੇ ਹੋਰ ਸੀ ਜੀ। ਇਹਨਾਂ ਨੇ ਮੇਰੀ ਪੂਰੀ ਕੁੱਟਮਾਰ ਕੀਤੀ ਜੀ ਉੱਥੇ।
ਅੱਛਾ।
ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਦਾਖਲ ਹੋ ਗਿਆ। ਇਹਨਾਂ ਨੇ ਉੱਥੇ ਵੀ ਜਾ ਕੇ ਹਮਲਾ ਕੀਤਾ। ਦੂਸਰੇ ਦਿਨ ਮੇਰੀ ਮਤਲਬ ਘਰੇ ਕੋਈ ਨਹੀਂ ਸੀਗਾ। ਸਰਪੰਚ ਸਾਹਿਬ ਨੇ ਇਹਨਾਂ ਨੂੰ ਦੋ ਤਿੰਨ ਬੰਦਿਆਂ ਨੂੰ ਦਾਰੂ ਪਿਆ ਕੇ, ਚਿੱਟਾ ਚੁੱਟਾ ਖਵਾ ਕੇ ਜੀ ਸਾਡੇ ਘਰੇ ਤੋਰਤਾ। ਤੇ ਉਸ ਤੋਂ ਬਾਅਦ ਕਹਿੰਦੇ ਵੀ ਜਨਾਨੀਆਂ ਨੂੰ ਅਸੀਂ ਧੂ ਧੂ ਕੁੱਟਣਾ, ਨੰਗੀਆਂ ਕਰ ਕਰ, ਟਰੈਕਟਰਾਂ ਮਗਰ ਧੂ ਧੂ।
ਕੌਣ ਕਹਿੰਦਾ ਸੀ?
ਇਹ ਸਰਪੰਚ ਸਾਹਿਬ ਕਹਿੰਦੇ ਤੇ ਸਰਪੰਚ ਸਾਹਿਬ ਦੇ ਬੰਦੇ ਕਹਿੰਦੇ ਆ ਜੀ।
ਓਕੇ।
ਤੇ ਸਾਨੂੰ ਮਤਲਬ ਇਹ ਉਦੋਂ 19 ਤਰੀਕ ਨੂੰ, 20 ਤਰੀਕ ਨੂੰ, 21 ਤੱਕ ਇਹ ਰਾਤ ਨੂੰ ਸਾਨੂੰ ਡੇਲੀ ਫੋਨ ਲਾਉਂਦੇ ਰਹੇ ਆ, ਡੇਲੀ ਸਾਨੂੰ ਧਮਕੀਆਂ ਦਿੰਦੇ ਰਹੇ ਆ ਵੀ ਤੁਹਾਡੇ ਨਾਲ ਐਂ ਕਰਾਂਗੇ, ਤੁਹਾਡੇ ਭਰਾ ਨੂੰ ਮਾਰ ਦਿਆਂਗੇ, ਤੁਹਾਡੇ ਘਰ ਨੂੰ ਮਾਰ। ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਅਸੀਂ ਇਹਨਾਂ ਤੇ ਮਤਲਬ ਪਰਚਾ ਕਟਾ ਕੇ ਰਵਾਂਗੇ ਵੀ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਜੀ, ਅਸੀਂ ਜਾਵਾਂਗੇ ਜੀ।
ਠੀਕ ਹੈ।
ਹਾਂਜੀ, ਮਿਹਰਬਾਨੀ।